ਦੇਖੋ ਬਈ, ਤੁਹਾਨੂੰ ਦਿਖਾਉਣਾ ਚੌਦਾਂ ਮਾਡਲ ਟਰੈਕਟਰ, ਚਾਰ ਲੱਖ ਉਨਾਨਵੇਂ ਹਜ਼ਾਰ ਰੁਪਏ ਰੇਟ ਪਾਇਆ ਹੋਵੇ ਬਾਈਆਂ ਦਾ। ਦੇਖ ਸਕਦੇ ਹੋ ਬਈ ਤੁਸੀਂ ਟਰੈਕਟਰ, ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਟੌਪ ਮਾਡਲ ਆ ਬਈ, ਚਾਲੇ ਗੇਅਰ ਨੇ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਅੱਠ ਸੌ ਪਚਵੰਜਾ ਹੋਰ ਖੜਾ ਬਈ, ਦੇਖ ਸਕਦੇ ਹੋ ਤੁਸੀਂ, ਚਾਰ ਸਟਾਰਾਂ ਵਾਲਾ, ਚੈੱਕ ਕਰ ਸਕਦੇ ਹੋ ਟਾਇਰਾਂ ਟੂਰਾਂ ਦੀ ਕੰਡੀਸ਼ਨ। ਹੁੱਡ ਲੱਗੀ ਹੋਈ ਆ ਬਈ। ਸਤਾਰਾਂ ਦਾ ਮਾਰਕਾ ਵੀ, ਕਾਪੀ ਅਠਾਰਾਂ ਦੀ ਆ। ਪੰਜ ਲੱਖ ਤਰੇਹਠ ਹਜ਼ਾਰ ਰੁਪਈਆ ਰੇਟ ਆ ਬਈ। ਟੌਪ ਮਾਡਲ ਆ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ ਟਾਇਰਾਂ ਟੂਰਾਂ ਦੀ ਕੰਡੀਸ਼ਨ ਬਈ। ਤੇ ਨਾਲ ਹੀ ਖੜਾ ਬਈ ਇੱਧਰ ਅੱਠ ਸੌ ਪਚਵੰਜਾ ਐਫ ਈ, ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਪੰਜ ਸਟਾਰਾਂ ਵਾਲਾ, ਚੈੱਕ ਕਰ ਸਕਦੇ ਹੋ ਤੁਸੀਂ। ਹੁੱਡ ਲੱਗੀ ਹੋਈ ਆ ਵੀ ਇਹਦੇ ਵੀ। ਮਾਡਲ ਵੀਹ ਹੈਗਾ, ਸੱਤ ਲੱਖ ਸਤਾਰਾਂ ਹਜ਼ਾਰ ਰੁਪਏ ਰੇਟ ਆ, ਫੁੱਲ ਟੌਪ ਮਾਡਲ ਬਈ। ਚੈੱਕ ਕਰ ਸਕਦੇ ਹੋ ਬਈ ਤੁਸੀਂ ਟਾਇਰਾਂ ਟੂਰਾਂ ਦੀ ਕੰਡੀਸ਼ਨ।
ਉਹ ਹੋਈ ਜਾਵੇ।
ਹਾਂ, ਕੁਛ ਹੋਈ ਜਾਵੇ।
ਕੋਈ ਲਿੱਡੀ ਜਾਵੇ, ਉਹਨੂੰ ਗਾਹ ਦੇ ਦੇਣਾ।
ਨਾਲ ਹੀ ਇੱਕ ਅੱਠ ਸੌ ਪਚਵੰਜਾ ਹੋਰ ਖੜਾ ਬਈ।
ਬੜੀ ਯਾਰ ਰੱਬ ਨੇ ਗੱਲ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਹੁੱਡ ਲੱਗੀ ਹੋਈ ਆ ਵੀ ਇਹਦੇ ਵੀ। ਬਾਰਾਂ ਮਾਡਲ ਆ, ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਆ ਬਈ ਬਾਈ ਕਹਿੰਦਾ। ਚੈੱਕ ਕਰ ਸਕਦੇ ਹੋ ਤੁਸੀਂ ਟਾਇਰਾਂ ਟੂਰਾਂ ਦੀ ਕੰਡੀਸ਼ਨ। ਤੇ ਨਾਲ ਹੀ ਅੱਠ ਸੌ ਪਚਵੰਜਾ ਇੱਕ ਹੋਰ ਖੜਾ ਬਈ, ਵੀਹ ਮਾਡਲ ਆ ਬਈ, ਛੇ ਲੱਖ ਸੱਤਰ ਹਜ਼ਾਰ ਰੁਪਏ ਰੇਟ ਆ ਬਈ। ਦੇਖ ਸਕਦੇ ਹੋ ਤੁਸੀਂ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਸਾਰੇ ਜਾਣੀ ਅੱਠ ਸੌ ਪਚਵੰਜਾ ਹੀ ਨੇ ਬਾਈ, ਦੇਖ ਸਕਦੇ ਹੋ ਤੁਸੀਂ, ਜਿੰਨੇ ਵੀ ਹੈਗੇ ਨੇ ਸਾਰੇ ਟਰੈਕਟਰ ਅੱਠ ਸੌ ਪਚਵੰਜਾ ਨੇ ਹੈਗੇ ਸਾਰੇ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਤੇ ਨਾਲ ਹੀ ਇੱਧਰ ਖੜਾ ਬਈ ਇੱਕੀ ਮਾਡਲ, ਛੇ ਲੱਖ ਪਚੱਤਰ ਹਜ਼ਾਰ ਰੁਪਏ ਰੇਟ ਪਾਇਆ ਹੋਇਆ ਬਈ ਬਾਈਆਂ ਦਾ। ਦੇਖ ਸਕਦੇ ਹੋ ਤੁਸੀਂ, ਪੰਜ ਸਟਾਰਾਂ ਵਾਲਾ, ਹੁੱਡ ਲੱਗੀ ਹੋਈ ਆ ਬਈ, ਕਵਰ ਵੀ ਉੱਤੇ ਹੀ ਖੜਾ ਬਈ, ਹਜੇ ਨਵਾਂ ਹੀ ਪਿਆ ਅੱਗ ਵਰਗਾ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਖੜਾ ਬਈ ਇੱਧਰ ਤਰਵੰਜਾ ਦਸ ਜੌਂਡੀਅਰ, ਬਾਈ ਦਾ ਮਾਰਕਾ ਬਾਈ ਦਾ ਵੀ, ਕਾਪੀ ਤੇਈ ਦੀ ਆ, ਫੁੱਲ ਟੌਪ ਮਾਡਲ, ਅੱਠ ਲੱਖ ਸੱਤਰ ਹਜ਼ਾਰ ਰੁਪਏ ਰੇਟ ਪਾਇਆ ਹੋਇਆ ਬਾਈਆਂ ਦਾ। ਦੇਖ ਸਕਦੇ ਹੋ, ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਜੌਂਡੀਅਰ ਪੂਰਾ ਸਾਫ਼ ਪਿਆ ਬਈ, ਹੁੱਡ ਲੱਗੀ ਹੋਈ ਆ, ਰੇਸ ਲੱਗੀ ਹੋਈ ਆ। ਤੇ ਨਾਲ ਹੀ ਖੜਾ ਬਈ ਅੱਠ ਸੌ ਪਚਵੰਜਾ, ਇੱਕੀ ਮਾਡਲ ਆ ਬਈ, ਸੱਤ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਪਾਇਆ ਹੋਇਆ ਬਈ। ਦੇਖ ਸਕਦੇ ਹੋ ਤੁਸੀਂ, ਪੰਜ ਸਟਾਰਾਂ ਵਾਲਾ। ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਛਤਰੀ ਲੱਗੀ ਹੋਈ ਆ ਬਈ। ਤੇ ਨਾਲ ਹੀ ਖੜਾ ਬਈ ਇੱਧਰ ਦਸ ਮਾਡਲ ਆ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਪਾਇਆ ਬਈ ਬਾਈਆਂ ਦਾ। ਚੈੱਕ ਕਰ ਸਕਦੇ ਹੋ ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਸੀਂ।
ਚਾਰ ਪੰਜ ਦਿਨ ਦੋਸਤੀ ਅੱਜ ਮਟਰ ਪਨੀਰ ਤੋਂ ਨਾਲ ਹੀ ਆਇਆ।
ਦੇਖ ਸਕਦੇ ਹੋ ਬਈ ਤੁਸੀਂ, ਟਰੈਕਟਰ ਚੈੱਕ ਕਰ ਸਕਦੇ ਹੋ।
ਸ਼ਹਿਰ ਬਾਹਰ ਸੀਗਾ।
ਨਾਲ ਹੀ ਖੜਾ ਬਈ ਸੱਤ ਸੌ ਪੈਂਤੀ, ਸਤਾਨਵੇਂ ਮਾਡਲ ਆ ਬਈ, ਇੱਕ ਪੰਤਾਲੀ ਰੇਟ ਪਾਇਆ ਹੋਇਆ। ਦੇਖ ਸਕਦੇ ਹੋ ਤੁਸੀਂ ਟਰੈਕਟਰ, ਛੋਟਾ ਟਰੈਕਟਰ ਆ ਬਈ ਛੋਟੇ ਜ਼ਿਮੀਂਦਾਰ ਲਈ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਖੜਾ ਬਈ ਛੇ ਮਾਡਲ, ਤਿੰਨ ਤੀਹ ਦਾ, ਤੀਹ ਦੀ ਸਪੀਡ 'ਚ ਬਈ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ ਟਾਇਰਾਂ ਟੂਰਾਂ ਦੀ ਕੰਡੀਸ਼ਨ। ਤੇ ਨਾਲ ਹੀ ਖੜਾ ਬਈ ਸੱਤ ਸੌ ਪੈਂਤੀ, ਚੁਰਾਨਵੇਂ ਮਾਡਲ ਆ ਬਈ, ਇੱਕ ਪੰਤਾਲੀ ਰੇਟ ਪਾਇਆ ਹੋਇਆ ਬਾਈਆਂ ਦਾ। ਕਿਹੜੇ ਪਿੰਡ ਤੋਂ ਆਏ ਵੀਰੇ? ਭੈਣੀ ਜੱਸਾ। ਠੀਕ ਹੈ ਵੀਰੇ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਬੋਲ ਦਿਓ ਵੀਰੇ।
ਸਤਾਨਵੇਂ ਅੱਠ ਸੌ ਛੇ ਬੱਤੀ ਇੱਕ ਅੜਤਾਲੀ।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਸਤਾਨਵੇਂ ਅੱਠ ਸੌ ਛੇ ਬੱਤੀ ਇੱਕ ਅੜਤਾਲੀ।
ਇਹ ਸਾਰੇ ਟਰੈਕਟਰ ਹੀ ਆਪਣੇ ਇਕੱਲੇ ਹੀ ਆ ਉਹ ਵੀ?
ਹਾਂ, ਆਪਣੇ ਕੋਲ ਦਸ ਮਾਡਲ ਖੜਾ।
ਠੀਕ ਆ, ਉੱਧਰ ਹੈ ਬਈ। ਠੀਕ ਆ ਬਈ, ਆਹ ਨੰਬਰ ਆ ਬਾਈਆਂ ਦਾ, ਕਾਲ ਕਰ ਲਿਓ। ਛੋਟਾ ਟਰੈਕਟਰ ਆ ਬਈ, ਜੇ ਕਿਸੇ ਛੋਟੇ ਜ਼ਿਮੀਂਦਾਰ ਨੇ ਲੈਣਾ। ਦੇਖ ਸਕਦੇ ਹੋ, ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ।
ਨਵੇਂ ਨੇ।
ਇੱਧਰ ਚੈੱਕ ਕਰ ਸਕਦੇ ਹੋ, ਅੱਠ ਸੌ ਪਚਵੰਜਾ ਨਵੇਂ ਵਾਂਗੂ ਖੜੇ ਨੇ ਬਈ। ਦੇਖ ਸਕਦੇ ਹੋ ਬਈ, ਟਰੈਕਟਰ ਬਹੁਤ ਵਧੀਆ ਆਉਂਦੇ ਨੇ ਬਈ ਬਰਨਾਲਾ ਟਰੈਕਟਰ ਮੰਡੀ ਤੇ। ਦੇਖ ਸਕਦੇ ਹੋ ਤੁਸੀਂ। ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਈ।
ਅਠਾਨਵੇਂ ਇੱਕ ਸਤਵੰਜਾ ਇਕਿਆਸੀ ਸੱਤ ਛਿਆਲੀ।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਅਠਾਨਵੇਂ ਇੱਕ ਸਤਵੰਜਾ ਇਕਿਆਸੀ ਸੱਤ ਛਿਆਲੀ।
ਆਹ ਨੰਬਰ ਆ ਬਾਈ ਬਾਈਆਂ ਦਾ, ਕਾਲ ਕਰ ਲਿਓ। ਬਾਈਆਂ ਕੋਲੇ ਅੱਠ ਸੌ ਪਚਵੰਜਾ ਪੂਰੇ ਘੈਂਟ ਟਰੈਕਟਰ ਖੜੇ ਨੇ, ਜੇ ਕਿਸੇ ਵੀਰ ਨੇ ਲੈਣੇ ਹੋਏ ਬਾਈ ਨੂੰ ਕਾਲ ਜ਼ਰੂਰ ਕਰ ਲਿਓ ਬਾਈ। ਧੰਨਵਾਦ ਬਾਈ।